ਜੇਲ੍ਹ ਕੱਟਣ ਦਾ ਠੀਕ ਆ ਸਮਾਂ ਹੈ ਨਹੀਂ ਹੁਣ। ਸਾਰੇ ਰੋਂਦੇ ਆ ਟੋਟਲ।
ਕਾਰਨ?
ਮਹਾਰਾਜ, ਕਾਰਨ ਸਖਤਾਈਆਂ ਜੇਲ੍ਹਾਂ ਦੀਆਂ, ਪਰਿਵਾਰ ਤੋਂ ਦੂਰ।
ਹੂੰ ਹੂੰ
ਇੱਕ ਟਾਈਮ ਸੀ 3 ਸਾਲ ਅਸੀਂ ਸਿਰਫ 45 45 ਮਿੰਟ ਬਾਹਰ ਰਹੇ ਆ ਇੱਕ ਕਮਰੇ ਚੋਂ, 12 22 ਬੰਦੀਆਂ ਕਰਤੀਆਂ ਸੀਗੀਆਂ ਪ੍ਰਸ਼ਾਸਨ ਨੇ, ਇੰਨਾ ਸਟ੍ਰਿਕਟ ਆਰਡਰ ਸੀ।
ਉਹ ਕਾਰਨ ਐਡਾ ਸਟ੍ਰਿਕਟ ਆਰਡਰ ਸੀ।
ਜਿਹੜੇ ਇੱਕ ਇਹਨਾਂ ਦੇ ਲਈ ਜਿਹੜੇ ਸੋ ਕਾਲਡ gangster ਸੀ, ਜਿਨ੍ਹਾਂ ਦੇ ਨਾਮ gangster ਦਾ ਟੈਗ ਲੱਗ ਗਏ ਸੀ, ਨਾਰਮਲ ਤਾਂ ਚਲੋ ਬਾਹਰ ਬੈਰਕਾਂ ਬੂਰਕਾਂ ਵਾਲੇ ਤਾਂ ਰਹੀ ਜਾਂਦੇ ਸੀ, ਜਿਨ੍ਹਾਂ ਦੇ ਨਾਲ ਟਾਰਗੇਟ ਲਾ
ਹੂੰ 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 ਉਹ 45 ਮਿੰਟ ਵਾਲਾ ਐਪੀਸੋਡ ਕੀ ਸੁਣਾਓਗੇ? ਮੀਨਸ ਆਪਾਂ ਯੂਥ ਨੂੰ ਦੱਸ ਸਕੀਏ ਵੀ ਉਹ ਜ਼ਿੰਦਗੀ ਕੁਛ ਨਹੀਂ ਹੈ, ਤੁਸੀਂ ਆਪਣੀ ਫੈਮਿਲੀ ਨਾਲ ਵਧੀਆ।
45 ਮਿੰਟ ਦਾ ਜੀ ਐਪੀਸੋਡ ਇਦਾਂ ਸੀ, ਆਰਡਰ ਹੋ ਗਏ, ਠੀਕ ਹੈ ਜੀ, ਅੰਦਰੋਂ ਆਪਣਾ ADGP office ਤੋਂ ਕਿ ਜਿਹੜੇ gangster ਆ, ਜਿਨ੍ਹਾਂ ਦੇ gangster ਲੱਗਿਆ ਹੋਇਆ, ਟੈਗ ਲੱਗਿਆ ਹੋਇਆ, ਹਾਰਡ ਕੋਰ ਕ੍ਰਿਮੀਨਲ ਜਿਹਨਾਂ ਨੂੰ gangster ਕਿਹਾ ਜਾਂਦਾ, ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਉਹ ਚੱਕੋ ਆਪਣਾ ਰੋਟੀ ਰੂਟੀ ਬਣਾਉਣ ਵਾਲੇ ਸਿਸਟਮ, ਚੁੱਲ੍ਹੇ ਵਗੈਰਾ ਜਿਹੜੇ ਭੱਠੀਆਂ ਸੀ ਉਹ ਚੁਕਵਾਤੀਆਂ।
ਹੂੰ ਹਾਰਡ ਕੋਰ ਕ੍ਰਿਮੀਨਲ ਕਹਿ ਸਕਦੇ ਹਾਂ। ਹੂੰ
ਇੱਕ ਵਾਰੀ ਉਹ ਚੁਕਵਾਤੀਆਂ, ਅਗਲੀ ਵਾਰੀ ਜਿਹੜੇ ਘਰੇ ਐਲਈਡੀਆਂ ਲੱਗੀਆਂ ਉਹ ਵੀ ਚੱਕੋ, ਐਲਈਡੀਆਂ ਵੀ ਹਟਵਾਤੀਆਂ।
ਹੂੰ
ਫਿਰ ਕੀ ਹੋਇਆ ਜੀ, ਆਰਡਰ ਆ ਗਿਆ ਵੀ ਦਿਨ ਦੇ ਵਿੱਚ 45 ਮਿੰਟ ਖੋਲ੍ਹਣਾ, ਇਕੱਠੇ ਨਹੀਂ ਖੋਲ੍ਹਣੇ, ਹਾਤੇ ਦੇ ਵਿੱਚ ਜੇ 6 ਜਾਣੇ ਆ 45 45 45 ਮਿੰਟ ਵੰਡ ਵੰਡ ਕੇ ਖੋਲ੍ਹਣਾ, ਠੀਕ ਹੈ ਜੀ, ਮਿਲਣ ਵੀ ਨਾ।
ਹੂੰ ਹੂੰ ਓਕੇ, ਯਾਨੀ ਕਿ ਆਪਸ 'ਚ ਮਿਲਣ ਨਾ। ਹੂੰ
ਤੇ ਇਹ ਹੋਇਆ ਆ ਕਿਹੜਾ, ਮੇਰੀ ਗੱਲ ਸੁਣੋ, ਬਠਿੰਡੇ ਜੇਲ੍ਹ ਦੇ ਵਿੱਚ ਅਗਰ ਕੋਈ ਆਪਣੇ ਆਪ ਨੂੰ ਕੋਈ ਕਹਿੰਦਾ ਵੀ ਮੇਰੇ ਨਾਲ ਨਹੀਂ ਹੋਇਆ ਜਾਂ ਸਾਡੇ ਨਾਲ ਨਹੀਂ ਹੋਇਆ, ਅਸੀਂ ਪ੍ਰਸ਼ਾਸਨ ਨੂੰ ਦਬਾ ਲਿਆ, ਸਭ ਝੂਠ ਆ।
ਹੂੰ ਝੂਠ ਹੈ।
ਭੁੱਖ ਹੜਤਾਲਾਂ ਰੱਖ ਰੱਖ ਕੇ ਚੰਗੇ ਚੰਗਿਆਂ ਨੇ ਭੁੱਖ ਹੜਤਾਲਾਂ ਰੱਖ ਰੱਖ ਕੇ, ਬਿਮਾਰ ਪੈ ਪੈ ਕੇ, ਸਿਵਲ ਹਸਪੀਟਲ ਜਾ ਜਾ ਕੇ, ਰਿਟਾਂ ਹਾਈ ਕੋਰਟ ਲਾ ਲਾ ਕੇ, ਸਹੀ ਹੈ ਜੀ, ਇਹ ਚੀਜ਼ਾਂ ਦੁਬਾਰਾ ਬਹਾਲ ਕਰਵਾਈਆਂ ਵੀ ਜੀ ਜਿਹੜੀ ਖੁਲਾਈ ਆ ਉਹੀ ਸਵੇਰੇ 6 ਵਜੇ ਤੋਂ ਲੈ ਕੇ 12 ਵਜੇ ਤੱਕ, 3 ਵਜੇ ਤੋਂ ਲੈ ਕੇ ਸ਼ਾਮ ਦੇ ਸੂਰਜ ਡੁੱਬਣ ਤੱਕ ਹੀ ਇਹਨਾਂ ਨੂੰ ਵੀ ਨਾਲ ਹੀ ਦਿੱਤੀ ਜਾਵੇ।
ਹੂੰ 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 ਓਕੇ।
ਰਿਟਾਂ ਲੱਗੀਆਂ, ਹੜਤਾਲਾਂ ਰੱਖੀਆਂ ਗਈਆਂ।
ਉਹ ਜਿਹੜੇ ਸੈੱਲ ਹੁੰਦੇ ਉਹ 'ਚ ਜ਼ਿੰਦਗੀ
ਜ਼ਿੰਦਗੀ ਨਰਕ ਵਰਗੀ ਹੈ ਜੀ, ਨਰਕ ਵਰਗੀ ਜ਼ਿੰਦਗੀ ਜੀ, ਬੁਰਾ ਹਾਲ ਜੀ, ਜਿੰਨਾ ਜਿੰਨਾ ਕਹਿ ਦੋ ਠੀਕ ਆ ਉਨਾ ਮਾੜਾ ਹਾਲ ਜੇਲ੍ਹਾਂ ਦੇ ਵਿੱਚ ਕੀਤਾ ਗਿਆ ਆ।
ਨਾ ਕਿਸੇ ਨੂੰ ਮਿਲ ਸਕਦੇ ਆ, ਨਾ ਲਾਈਟ ਹੈ ਨਾ। ਹੂੰ।
ਇਹ ਗੱਲਾਂ ਹੀ।